ਭਗਵੰਤ ਤੇ ਕੇਂਦਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡੇ ਸਵਾਲਾਂ ਦੇ ਜਵਾਬ ਨਹੀਂ ਹੈਗੇ ਇਹਨਾਂ ਕੋਲ, ਕਿਉਂਕਿ ਕੁਝ ਜਿਹੜੇ ਇਹਨਾਂ ਦੇ ਹੈਗੇ ਨੇ MLA ਜਾਂ ਹਲਕਾ ਇੰਚਾਰਜ ਨੇ, ਉਹ ਜਵਾਬ ਦੇ ਜਾਂਦੇ ਨੇ, ਪਰ ਇਹਨੇ ਸਾਡੀਆਂ ਗੱਲਾਂ ਦਾ ਕੋਈ ਜਵਾਬ ਨਹੀਂ ਦਿੱਤਾ। ਪਰ ਇਹ ਮੰਨਿਆ ਕਿ ਮੋਰਚਾ ਜਿਹੜਾ ਸੀ ਉਹ ਸਹੀ ਸੀ।
ਇਹਨਾਂ ਦਾ ਕਰੋ ਸਿਆਪਾ,
ਹਾਏ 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 ਹਾਏ,
ਇਹਨਾਂ ਨੂੰ ਦੱਬ ਕੇ ਪਿੱਟੋ, ਹਾਏ ਹਾਏ
ਹਾਏ ਹਾਏ ਹਾਏ ਹਾਏ।
ਕਿਸਾਨੀ ਵਾਸਤੇ ਜਿਹੜਾ ਲੜ ਰਹੇ ਸੀ, ਪਰ ਇਹ ਗੱਲ ਨਹੀਂ ਕਹੀ ਕਿ ਜਿਹੜਾ ਚੁੱਕਿਆ ਭਗਵੰਤ ਮਾਨ ਨੇ ਵੀ ਉਹ ਸਾਡੀ ਪਿੱਠ ਦੇ ਵਿੱਚ ਜਿਹੜਾ ਲੋਕਾਂ ਦੀ ਪਿੱਠ ਦੇ ਵਿੱਚ ਜਿਹੜਾ ਛੁਰਾ ਮਾਰਿਆ, ਸੋ ਉਹਦੇ ਤੇ ਕਿਸੇ ਵੀ ਗੱਲ ਦਾ ਜਿਹੜਾ ਕੋਈ ਜਵਾਬ ਨਹੀਂ ਹੈਗਾ ਇਹਨਾਂ ਕੋਲ।
ਲੜਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕਿਸਾਨੀ ਮੋਰਚੇ ਚੋਂ ਟਰਾਲੀਆਂ ਚੋਰੀ ਕਰਾਉਣ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ੋਨ ਪ੍ਰਧਾਨ ਬਾਬਾ ਮਸਤੂ ਅਨੂਪ ਸਿੰਘ ਸੁਲਤਾਨੀ। ਅੱਜ ਇੱਥੇ ਹੈਲਥ ਸਿਸਟਮ ਦੇ ਚੇਅਰਮੈਨ ਰਮਨ ਬੈ ਜਿਹੜੇ ਆ ਚੋਰ ਸਦਮਾ ਦੇ ਵਿੱਚ ਜਿਹੜੀ ਸਿੱਖਿਆ ਕ੍ਰਾਂਤੀ ਜਿਹੜੀ ਲਿਆਂਦੀ ਹੈ ਇਹਨਾਂ ਨੇ, ਜਿਹੜਾ ਕਿ ਸਾਰਾ ਜਿਹੜਾ ਅਡੰਬਰ ਜਿਹੜੇ ਉਹ ਰਚੇ ਜਾ ਰਹੇ ਆ, ਤੇ ਉਹਦੇ ਵਿੱਚੋਂ ਅੱਜ ਜੋ ਸਾਡੇ KMMM ਮੋਰਚੇ ਵੱਲੋਂ ਜਿਹੜਾ ਉਹ ਫੈਸਲਾ ਕੀਤਾ ਗਿਆ ਸੀ ਕਿ ਆਪਾਂ ਪਿੰਡਾਂ ਦੇ ਵਿੱਚ ਇਹਨਾਂ ਨੂੰ ਜਿਹੜੇ ਆ ਸਵਾਲ ਕਰਾਂਗੇ। ਤੇ ਅੱਜ ਤੁਸੀਂ ਸਾਰਿਆਂ ਨੇ ਵੇਖਿਆ ਵੀ ਸਾਡੇ ਸਵਾਲਾਂ ਦੇ ਜਵਾਬ ਨਹੀਂ ਹੈਗੇ ਇਹਨਾਂ ਕੋਲ, ਕਿਉਂਕਿ ਕੁਝ ਜਿਹੜੇ ਇਹਨਾਂ ਦੇ ਹੈਗੇ ਨੇ MLA ਜਾਂ ਹਲਕਾ ਇੰਚਾਰਜ ਨੇ, ਉਹ ਜਵਾਬ ਦੇ ਜਾਂਦੇ ਨੇ, ਪਰ ਇਹਨੇ ਸਾਡੀਆਂ ਗੱਲਾਂ ਦਾ ਕੋਈ ਜਵਾਬ ਨਹੀਂ ਦਿੱਤਾ। ਪਰ ਇਹ ਮੰਨਿਆ ਕਿ ਮੋਰਚਾ ਜਿਹੜਾ ਸੀ ਉਹ ਸਹੀ ਸੀ, ਕਿਸਾਨੀ ਵਾਸਤੇ ਜਿਹੜਾ ਲੜ ਰਹੇ ਸੀ, ਪਰ ਇਹ ਗੱਲ ਨਹੀਂ ਕਹੀ ਕਿ ਜਿਹੜਾ ਚੁੱਕਿਆ ਭਗਵੰਤ ਮਾਨ ਨੇ ਵੀ ਉਹ ਸਾਡੀ ਪਿੱਠ ਦੇ ਵਿੱਚ ਜਿਹੜਾ ਲੋਕਾਂ ਦੀ ਪਿੱਠ ਦੇ ਵਿੱਚ ਜਿਹੜਾ ਛੁਰਾ ਮਾਰਿਆ, ਸੋ ਉਹਦੇ ਤੇ ਕਿਸੇ ਵੀ ਗੱਲ ਦਾ ਜਿਹੜਾ ਕੋਈ ਜਵਾਬ ਨਹੀਂ ਹੈਗਾ ਇਹਨਾਂ ਕੋਲ। ਸੋ ਅੱਜ ਵੀ ਕਿਉਂਕਿ ਆਪਾਂ ਜਿੱਥੇ ਵੀ ਇਹ ਜਾਣਗੇ ਉੱਥੇ ਹੀ ਇਹਨਾਂ ਦਾ ਵਿਰੋਧ ਕਰਾਂਗੇ ਤੇ ਉੱਥੇ ਹੀ ਇਹਨਾਂ ਕੋਲ ਜਿਹੜੇ ਆ ਸਵਾਲ ਜਿਹੜੇ ਉਹ ਕਰਨੇ ਨੇ। ਸੋ ਇਹ ਮੋਰਚਾ ਜਿਹੜਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ, ਤੇ ਜਿੰਨਾ ਚਿਰ MSP guaranteed ਕਾਨੂੰਨ ਠੀਕ ਹੈ, ਇਹਨਾਂ ਨੇ ਉੱਥੋਂ ਸਾਨੂੰ ਪਿੱਠ 'ਚ ਛੁਰਾ ਮਾਰ ਕੇ ਤੇ ਉਠਾ ਦਿੱਤਾ, ਪਰ ਮੋਰਚਾ ਜਿਹੜਾ ਉਹ ਲਗਾਤਾਰ ਇਹਦੇ ਉੱਤੇ ਜਿਹੜੀ ਆ ਗੱਲ ਚੱਲਦੀ ਰਹਿਣੀ ਆ, ਕਿਉਂਕਿ punjab sarkar ਨੇ ਜਿਹੜੀ ਇਹ ਵਿੱਚ ਲੱਤ ਅੜਾਈ ਆ, ਸੋ ਇਹਦੀ ਲੱਤ ਨੂੰ ਸਿੱਧਾ ਕਰਨੇ ਪੈਣਾ। ਪਹਿਲਾਂ ਇਹਨੂੰ ਸਿੱਧਾ ਕਰਕੇ ਫਿਰ ਆਪਾਂ MSP ਵਾਲੇ ਬੰਦੇ ਜਿਹੜਾ ਕੇਂਦਰ ਦੇ ਨਾਲ ਹੋਵਾਂਗੇ। ਸੋ ਜਿੰਨਾ ਚਿਰ MSP ਨਹੀਂ ਮਿਲਦੀ, ਓਨਾ ਚਿਰ ਅਸੀਂ ਜਿਹੜਾ ਲੜਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਚੋਰਾਂ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਟਰਾਲੀ ਚੋਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅਮਲੀਆਂ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੜਦੇ ਲੋਕ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਧੰਨਵਾਦ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕੀ ਫਤਿਹ।
ਆਪਾਂ ਜਥੇਬੰਦੀਆਂ ਦੇ ਉੱਤੇ ਬੈਠੇ ਸੀਗੇ, ਆਪਾਂ ਆਪਣੀ ਗੱਲ ਕਰ ਰਹੇ ਸੀਗੇ।
ਨਹੀਂ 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 ਨਹੀਂ, ਉਹ ਰਾਹ ਜਿਹੜੇ ਬੰਦ ਕੀਤੇ ਉਹ ਕਿੰਨੇ ਕੀਤੇ ਆ?
ਕੰਧਾਂ ਜਿਹੜੇ
ਉਹਦਾ ਜਵਾਬ ਦਿਓ। ਜਿਹੜੀਆਂ ਕੰਧਾਂ ਕੱਢੀਆਂ ਉਹ ਕਿੰਨੇ ਕੱਢੀਆਂ?
ਰਾਹ ਕਿਸਾਨਾਂ ਨੇ ਬੰਦ ਕੀਤੇ ਸੀ ਕਿ ਜਾਂ ਹਰਿਆਣਾ ਸਰਕਾਰ ਨੇ ਕੀਤੇ?
ਇਹ ਜਿਹੜੀਆਂ ਕੰਧਾਂ ਨੇ ਉਹ ਤੇ ਤੁਹਾਨੂੰ ਪਤਾ ਹੀ ਆ, ਹਰਿਆਣਾ ਸਰਕਾਰ ਤੇ ਸੈਂਟਰ ਗਵਰਨਮੈਂਟ ਦੀਆਂ ਸੀਗੀਆਂ।
ਜਦੋਂ ਸਰਕਾਰ ਹਰਿਆਣਾ ਨੇ ਉਹਦੇ ਰਾਹ ਬੰਦ ਕੀਤੇ ਸੀ ਤੇ ਗੱਲਬਾਤ ਜਿਹੜੀ ਆ ਉਹ ਕੇਂਦਰ ਦੇ ਨਾਲ ਜਿਹੜੀ ਉਹ ਚੱਲ ਰਹੀ ਸੀ, ਤੇ ਜਿਹੜਾ ਭਗਵੰਤ ਮਾਨ ਸਰਕਾਰ ਨੂੰ, ਜਿਹੜਾ ਤੁਹਾਡੀ ਸਰਕਾਰ ਨੂੰ, ਜਿਹੜਾ ਉਥੋਂ ਜਿਹੜੇ ਸਾਡੇ ਆਗੂ ਨੇ ਜਿਹੜੇ ਗੱਲਬਾਤ ਦੇ ਬਹਾਨੇ, ਮਤਲਬ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਕਿ ਗੱਲਬਾਤ ਵਿੱਚ ਸੱਦ ਕੇ ਤੇ ਉਹਨਾਂ ਨੂੰ ਅਰੈਸਟ ਕਰਨਾ, ਕੀ ਉਹ ਠੀਕ ਹੀ?
ਦੇਖੋ ਨਹੀਂ, ਦੇਖੋ, ਨਹੀਂ, ਇਹੋ ਨਹੀਂ ਗੱਲ। ਇਹ ਗੱਲ ਤੁਹਾਨੂੰ ਆਪ ਵੀ ਪਤਾ ਵੀ ਜਿੱਥੋਂ ਤੱਕ ਮੇਰੀ ਬੇਨਤੀ ਸੁਣ ਲਿਓ, ਮੇਰੀ ਬੇਨਤੀ,
ਹਾਂਜੀ, ਨਹੀਂ ਅਸੀਂ ਨਹੀਂ, ਵੇਖੋ ਆਪਾਂ ਸਵਾਲ ਕੀਤਾ ਤੁਹਾਨੂੰ, ਆਪਾਂ ਸਵਾਲਾਂ ਦੇ ਜਵਾਬ ਲੈਣੇ ਆ।
ਮੈਂ ਸਵਾਲ ਦਾ ਜਵਾਬ ਵੀ ਦੇਣ ਡਿਆ।
ਨਹੀਂ, ਮਤਲਬ ਕਹਿੰਦਾ ਵੀ ਇਹ ਕੀ ਇਤਿਹਾਸ ਦੇ ਵਿੱਚ ਇਦਾਂ ਦਾ ਹੋਇਆ ਕੁਝ ਕਦੇ ਇਦਾਂ ਵੀ ਜਿਹੜਾ ਗੱਲਬਾਤ ਵਾਸਤੇ ਸੱਦ ਕੇ ਤੇ ਉਹਨੂੰ ਬੰਦਿਆਂ ਨੂੰ ਉੱਥੋਂ ਅਰੈਸਟ ਕਰ ਲਿਆ ਗਏ?
ਮੇਰੀ ਨਹੀਂ, ਮੇਰੀ ਬੇਨਤੀ ਨਹੀਂ, ਦੇਖੋ, ਨਹੀਂ, ਇਹ
ਇਹ ਹਥਿਆਰਬੰਦ ਲਹਿਰਾਂ ਵੀ ਚੱਲੀਆਂ, ਉਹਨਾਂ ਨਾਲ ਵੀ ਗੱਲਾਂ ਬਾਤਾਂ ਹੁੰਦੀਆਂ ਰਹੀਆਂ, ਪਰ ਇਦਾਂ ਦਾ ਪਹਿਲੀ ਵਾਰੀ ਇਦਾਂ ਹੋਇਆ।
ਤੇ ਚਲੋ ਇੱਕ
ਕੀ ਇਹ ਠੀਕ ਕੀਤਾ?
ਦੇਖੋ, ਇਹ ਤੁਹਾਡਾ ਪੁਆਇੰਟ ਆਫ View ਹੈ, ਮੇਨ ਗੱਲ ਤੇ ਹੈ ਵੀ ਸੁਣੋ ਮੇਰੀ ਬੇਨਤੀ ਕਿ ਜਿੱਥੋਂ ਤੱਕ ਮੇਰੀ ਬੇਨਤੀ
ਨਹੀਂ, ਸਾਡਾ ਸਿੱਧਾ ਜਵਾਬ, ਸਾਡਾ ਸਿੱਧਾ, ਤੁਸੀਂ ਨਹੀਂ ਬੋਲਣਾ ਜੀ, ਤੁਸੀਂ ਨਹੀਂ ਬੋਲਣਾ, ਸਾਡਾ ਹੀ ਗੱਲ ਉਹਦੇ ਨਾਲ।
ਸੁਣੋ, ਹੁਣ ਇਹ ਆਪਣੇ ਘਰ ਵਾਲੀ ਗੱਲ ਹੈ ਜੀ,
ਹਾਂਜੀ
ਨਹੀਂ ਨਹੀਂ, ਕੋਈ ਗੱਲ ਨਹੀਂ,
ਬਹੁਤ ਸਾਰੇ ਆਪਣੇ ਸਾਰੇ
ਇੱਥੇ ਸਾਰੇ ਹੀ ਆ।
ਹੌਸਲੇ ਨਾਲ ਗੱਲ ਕਰੋ, ਕੋਈ ਗੱਲ
ਪਰਿਵਾਰ ਨੇ, ਨਾਲੇ ਦੂਜੀ ਇੱਕ
ਨਹੀਂ ਨਹੀਂ, ਮਤਲਬ ਮੈਂ ਵੀ ਤੁਹਾਨੂੰ ਇਹੋ ਕਿਹਾ ਵੀ ਉਹ ਜੋ
ਨਹੀਂ,
ਨਹੀਂ।
ਤੁਸੀਂ ਜਵਾਬ ਮੰਗਣ ਦੇ ਸੁਣ ਲਓ।
ਭਾਜੀ, ਤੁਸੀਂ ਚੁੱਪ ਰਹੋ।
ਤੁਸੀਂ ਨਹੀਂ ਬੋਲਣਾ, ਆਪਾਂ ਜਵਾਬ ਜਦੋਂ ਤੁਹਾਡੇ ਨਾਲ ਕਰਾਂਗੇ ਉਦੋਂ ਤੁਸੀਂ ਦੇਣਾ ਜਵਾਬ। ਅਸੀਂ ਇਹਨਾਂ ਨਾਲ ਕਰਦੇ ਗੱਲ।
ਮੇਰੀ ਬੇਨਤੀ ਹੈ ਵੀ ਮੈਂ ਆਪ ਤੁਹਾਡੇ ਵਿੱਚੋਂ ਆ ਕਿਸਾਨੀ ਜੋ, ਹਾਲਾਂਕਿ ਮੈਂ ਆਪ ਹੱਥ ਨਾਲ ਨਹੀਂ ਹੱਥ ਚਲਾਇਆ, ਪਰ ਮੈਨੂੰ ਇੱਕ ਕਿਸਾਨ ਦੀ ਜ਼ਿੰਦਗੀ ਪਤਾ ਵੀ ਕੀ ਆ, ਕਿਵੇਂ ਔਖੀਆਂ ਹੁੰਦੀਆਂ ਨੇ।
ਹਾਂਜੀ,
ਸਵਾਲ ਇਹ ਆ ਵੀ ਉਹ ਭਗਵੰਤ ਮਾਨ ਜੀ ਹਮੇਸ਼ਾ ਹੀ ਦੇਖੋ ਉਹਨਾਂ ਦੀ ਸੋਚ ਕਿਸਾਨੀ ਨਾਲ ਰਹੀ ਆ।
ਨਹੀਂ ਨਹੀਂ, ਅਸੀਂ ਸਾਡਾ ਸਿੱਧਾ ਸਵਾਲ, ਸਾਡਾ ਸਿੱਧਾ ਸਵਾਲ,
ਅਸੀਂ
ਇੱਥੇ
ਦੇਖੋ ਉਹ
ਸਾਡਾ ਸਿੱਧਾ ਸਵਾਲ ਤੇ ਸਿੱਧਾ ਜਵਾਬ ਦਿਓ ਵੀ
ਫਰਕ ਪੈ ਗਿਆ।
ਜੇ
ਜੋ ਉਹਨੇ ਉਹ ਕੀਤਾ ਵੀ ਉਹ ਠੀਕ ਕੀਤਾ।
ਦੇਖੋ, ਮੈਂ ਇਸ ਗੱਲ 'ਚ ਨਹੀਂ ਪੈਂਦਾ ਵੀ ਉਹਨਾਂ ਨੇ ਕੀਤਾ, ਮੈਂ ਤੇ ਦੇਖੋ
ਨਹੀਂ, ਇਹਦਾ ਪੈਣਾ ਪਊਗਾ ਨਾ, ਵੇਖੋ ਪੈਣਾ ਪਊਗਾ, ਤੁਸੀਂ ਉਹਦੀ ਨੁਮਾਇੰਦਗੀ ਕਰਦੇ ਹੋ,
ਨਹੀਂ,
ਨਹੀਂ ਬੈਲ ਸਾਹਿਬ, ਇਸ ਤਰ੍ਹਾਂ ਨਹੀਂ, ਜੇ ਤੁਸੀਂ ਕਿਸਾਨੀ ਨਾਲ ਸੰਬੰਧਿਤ ਜੇ ਨਾ।
ਤੁਸੀਂ ਨੁਮਾਇੰਦਗੀ ਕਰਦੇ, ਜਿੱਥੇ ਸਰਕਾਰ ਬਣਾਈ ਆ ਉਹਦੀ ਨੁਮਾਇੰਦਗੀ ਕਰਦੇ ਹੋ, ਉੱਥੇ ਤੁਸੀਂ ਲੋਕਾਂ ਦੀ ਵੀ ਨੁਮਾਇੰਦਗੀ ਕਰਦੇ ਹੋ।
ਮੇਰੀ ਦੇਖੋ, ਨਹੀਂ, ਦੇਖੋ,
ਜੇ ਲੋਕਾਂ ਤੁਹਾਨੂੰ ਚੁਣਿਆ ਵੀ ਲੋਕਾਂ ਦੀ ਗੱਲ ਕਰੋ ਤੁਸੀਂ, ਜੇ ਤੁਸੀਂ ਲੋਕਾਂ ਦੀ ਗੱਲ ਨਹੀਂ ਕਰਨੀ ਤਾਂ ਫਿਰ ਤੁਹਾਨੂੰ ਕਾਹਦੇ ਵਾਸਤੇ ਚੁਣਨਾ?
ਸੁਣੋ ਸੁਣੋ, ਲੋਕਾਂ ਦੇ ਜਜ਼ਬਾਤ, ਲੋਕਾਂ ਦੇ ਵਿਚਾਰ ਕਿਸਾਨੀ ਵਾਸਤੇ ਹਰ ਥਾਂ ਆਪਾਂ ਕਰਕੇ ਤਿਆਰ। ਦੇਖੋ, ਸਭ ਤੋਂ ਪਹਿਲਾਂ ਮੈਂ ਕਹਿੰਦਾ ਰਿਹਾ ਵੀ ਜਿਹੜੀ ਅਸੀਂ ਜਦੋਂ ਵੇਚਣ ਜਾਂਦੇ ਆ, ਸਾਡੀ ਕੀਮਤ ਜਿਹੜੀ ਜਿੰਸ ਦੀ ਆ ਉਹ ਖਰੀਦਦਾਰ ਲਾਉਂਦਾ, ਕਦੇ ਵਿੱਚ ਬਣਾਉਣ ਵਾਲਾ ਲਾਉਂਦਾ ਹੀ ਨਹੀਂ। ਮੈਂ ਤੇ ਮੇਰਾ ਕਹਿਣ ਤੋਂ
ਤੁਹਾਨੂੰ ਪਤਾ ਵੀ ਐਤਕਾਂ ਝੋਨੇ ਦਾ ਜਿਹੜਾ ਕਿੱਲੇ ਦਾ 10 ਤੋਂ 12,000 ਰੁਪਈਆ ਜਿਹੜਾ ਲੁੱਟਿਆ ਗਿਆ, ਤੁਸੀਂ ਇਹਦੇ ਤੇ ਬੋਲੇ?
ਉਹ ਬੋਲੇ ਮਾਜੀ ਜਾ ਕੇ ਸਭ ਤੇ ਦੇਖੋ ਸਾਰਿਆਂ ਨਾਲੋਂ ਪਹਿਲਾਂ।
ਬਿਲਕੁਲ ਨਹੀਂ ਬੋਲੇ ਜੀ, ਬਿਲਕੁਲ ਨਹੀਂ ਬੋਲੇ। ਅੱਜ ਵੀ ਮੰਡੀਆਂ ਦੇ ਵਿੱਚ ਜਿਹੜੇ ਸਾਡੇ
ਨਹੀਂ,
ਨਹੀਂ, ਜੇ ਸਰਕਾਰ ਬੋਲਦੀ
ਕਿਸਾਨ ਆ,
ਦੇਖੋ ਮੈਂ ਤੇ
ਤੇ ਸਭ ਕੁਝ ਹੋ ਸਕਦਾ ਹੈ।
ਕੋਈ ਜੇ ਫਾਰਮ ਨਹੀਂ ਦਿੱਤਾ ਤੇ ਤੁਸੀਂ ਉਹਦੀ ਕੋਈ ਉਹਦਾ ਨੋਟਿਸ ਨਹੀਂ ਲਿਆ।
ਉਹ ਸਰ ਉਹਦੇ ਨਹੀਂ, ਉਹਦੇ ਵਿੱਚ ਸਭ ਤੋਂ ਜ਼ਿਆਦਾ ਦੇਖੋ ਸੈਂਟਰ ਗਵਰਨਮੈਂਟ ਦਾ ਕਸੂਰ ਰਿਹਾ, ਉਹਨਾਂ ਨੇ ਜਾਣ ਕੇ ਸਪੇਸ ਨਹੀਂ ਦਿੱਤੀ ਤਾਂ ਕਿ ਮੁਸ਼ਕਲ ਹੋਈ। ਸੈਂਟਰ ਗਵਰਨਮੈਂਟ ਦਾ ਹੁਣ ਵੀ ਕੋਸ਼ਿਸ਼ ਇਹ ਆ ਵੀ ਦੁਬਾਰਾ ਕਿਸੇ ਨਾ ਕਿਸੇ ਤਰੀਕੇ ਨਾਲ ਕਿਸਾਨ ਨੂੰ ਘੇਰਿਆ ਜਾਵੇ। ਆ ਜਿੰਨੇ ਝੋਨੇ ਦੇ ਵਿੱਚ ਖੱਜਲ
ਨਹੀਂ ਜੀ, ਨਹੀਂ, ਸੈਂਟਰ ਦੀ
ਅਸੀਂ
ਖੁਆਰੀ ਹੋਈ ਆ ਉਹਦੇ ਵਿੱਚ
ਭਾਈਵਾਲ, ਸੈਂਟਰ ਦੀ ਭਾਈਵਾਲ ਬਣੀ punjab sarkar.
ਉਹ ਨਹੀਂ ਸੁਣੋ, ਜਿੱਥੋਂ ਦੇਖੋ
ਇੱਕ ਮਿੰਟ, ਸਾਡਾ ਮੋਰਚਾ ਸੈਂਟਰ ਨੇ ਨਹੀਂ ਚੁੱਕਿਆ, ਇਹ ਸਾਫ਼ ਗੱਲ ਹੈ।
ਉੱਥੋਂ ਜਿਹੜੇ
ਆ ਤੁਸੀਂ
ਸਾਡਾ ਮੋਰਚਾ ਪੰਜਾਬ ਸਰਕਾਰ ਨੇ ਚੁੱਕਿਆ
ਇੱਕ ਮਿੰਟ, ਠੀਕ ਹੈ, ਮੋਰਚੇ ਤੇ ਕਾਰਵਾਈ ਕੀਤੀ ਹੋਣਾ, ਉਹਦਾ ਜਵਾਬ ਨਹੀਂ ਸਾਡੀ ਗੱਲ ਦਾ ਆਇਆ ਤੁਹਾਡੇ ਕੋਲ। ਜਿਹੜੀ ਗੱਲ ਦਾ ਅਸੀਂ ਜਵਾਬ ਪੁੱਛਣਾ ਚਾਹੁੰਦੇ ਉਹ ਨਹੀਂ ਆਇਆ।
ਨਹੀਂ, ਚਲੋ ਜੇ ਮੈਂ ਕਹਿੰਦਾ
ਉੱਥੋਂ ਸਾਡੇ ਮੋਰਚੇ ਤੋਂ ਟਰਾਲੀਆਂ, ਪੱਖੇ, ਸਾਡੇ ਭਾਂਡੇ, ਸਾਡੇ ਉਹਨੂੰ ਰੋਕਿਆ ਜਾ ਸਕਦਾ ਹੈ, ਉਹਨੂੰ ਰੋਕਿਆ ਜਾ ਸਕਦਾ ਹੈ, ਤੇ ਉਹ ਗਲਤੀ ਕਿਹਦੀ ਹੈ?
ਉਹ ਗੱਲ ਤਾਂ ਸਰ ਉਹ ਬਿਲਕੁਲ ਮੈਂ ਤੁਹਾਡੇ ਨਾਲ ਉਸ ਗੱਲ ਚੋਂ ਮੇਰੀ ਬਿਲਕੁਲ ਮੇਰੀ ਬੇਨਤੀ ਅੱਜ ਵੀ ਮੇਰੀ ਬੇਨਤੀ ਆ ਵੀ ਅੱਜ ਸੁਣੋ,
ਉਹ ਗਲਤੀ ਕਿਹਦੀ ਹੈ? ਮਤਲਬ ਉਹ ਜੇ ਉਹਨੂੰ ਰੋਕਿਆ ਜਾ ਸਕਦਾ ਸੀ, ਤੁਸੀਂ ਉਹ ਸਮਝਦੇ ਹੋ ਵੀ ਉਹ ਗਲਤ ਹੋਇਆ, ਤੇ ਉਹ ਕਿਹਨੇ ਕੀਤਾ?
ਮੇਰੀ ਬੇਨਤੀ ਆ, ਸੁਣਿਓ ਮੇਰੀ ਬੇਨਤੀ ਸੁਣੋ,
ਮਤਲਬ
ਚਲੋ
ਮੇਰੀ ਗੱਲ ਤੇ ਮੈਂ ਤੁਹਾਡੇ ਸਵਾਲ
ਸਾਡੇ ਸਵਾਲ ਦਾ ਜਵਾਬ ਨਹੀਂ ਸਾਡੇ।
ਸੁਣ ਲਓ, ਸੁਣ ਲਓ ਕੀ ਜਵਾਬ ਕੀ ਆਉਂਦਾ।
ਦਾ ਜਵਾਬ ਦੇ ਰਿਹਾ। ਜਿੱਥੋਂ ਤੱਕ ਚੋਰੀ ਦਾ ਸਮਾਨ ਦੀ ਗੱਲ ਆ, ਟੋਟਲੀ ਗਲਤ ਆ। ਕਿਸਾਨ ਦੀ ਬੜੀ ਮਿਹਨਤ ਦੇ ਨਾਲ ਜਾ ਕੇ ਟਰਾਲੀਆਂ ਸੰਦ ਬਣਦੇ ਨੇ, ਜਿਹੜਾ ਵੀ ਕੋਈ ਗੁਨਾਹਗਾਰ ਆ ਉਹਨੂੰ ਫੜਿਆ ਜਾਣਾ ਚਾਹੀਦਾ, ਫੜਾਂਗੇ, ਉਹਦੇ ਵਿੱਚ ਕੋਈ ਕਿਸੇ ਗੱਲ ਦੀ ਰਿਆਇਤ ਨਹੀਂ।
ਹਾਂਜੀ,
ਔਰ ਜਿਹੜਾ ਵੀ ਪਰਚਾ ਉੱਤੇ ਬਣਦਾ ਉਹ ਤੇ ਜ਼ਰੂਰ ਦਿੱਤਾ ਜਾਏਗਾ, ਭਾਵੇਂ ਪੁਲਿਸ ਵਾਲਾ ਹੋਵੇ ਭਾਵੇਂ ਕੋਈ ਹੋਵੇ। ਜਿਹੜਾ ਜਿਹੜਾ ਸਮਾਨ ਚੋਰੀ ਹੋਇਆ ਉਹ ਬਿਲਕੁਲ ਗਲਤ ਗੱਲ ਆ।
ਜਿਹੜੀ ਜੇ ਹਾਂਜੀ,
ਸਮਾਜੀ ਤੌਰ ਤੇ ਆਪਣੇ ਘਰੋਂ ਜਾ ਕੇ ਚੀਜ਼ਾਂ ਉੱਥੇ ਬੈਠ ਕੇ ਲੋਕਾਂ ਦੀ ਗੱਲ ਕਰ ਰਹੇ ਸਾਂ, ਉਹ ਸਰਕਾਰ ਆਲਰੇਡੀ ਵਚਨਬੱਧ ਆ ਉਸ ਗੱਲ ਲਈ ਕਰਨ ਲਈ।
ਨਹੀਂ ਸਰਕਾਰ ਘਨੌਰ ਦੇ ਘਰੋਂ ਟਰਾਲੀਆਂ ਫੜੀਆਂ ਆਪਾਂ ਉਹਦੇ ਚ ਆ ਕੇ।
ਜੇ ਉਹਦਾ ਸਮਾਨ ਨਹੀਂ ਲੱਭਦਾ, ਉਹਦੀ ਜ਼ਿੰਮੇਵਾਰੀ ਕੌਣ ਲਊਗਾ?
ਨਹੀਂ, ਉਹਦੀ ਜੇਸ ਪਾਉਂਦਾ ਜਿਹੜੀ ਉਹਦੀ ਟਰੇਸ ਨਹੀਂ ਹੁੰਦਾ, ਉਹ ਕੋਸ਼ਿਸ਼ ਕਰਾਂਗੇ ਵੀ ਸਰਕਾਰ ਉਹਨੂੰ ਕੰਪਨਸੇਟ ਕਰੇ, ਕੋਈ ਗੱਲ ਨਹੀਂ, ਅਸੀਂ ਹੱਦ ਹੋ ਗਈ ਨਾ, ਹਾਂ ਕਰਨੀ ਚਾਹੀਦੀ ਆ, ਕਰਨੀ ਚਾਹੀਦੀ।
ਆਹੋ, ਤੇ ਉਹ ਸਰਕਾਰ ਕਰੂਗੀ ਨਾ ਉਹਦੀ ਵੀ ਜਿਹੜਾ ਸਮਾਨ ਨਹੀਂ ਮਿਲਦਾ।
ਤੁਸੀਂ ਜੇ ਕਿਸਾਨ ਜਿਹੜਾ ਸੰਘਰਸ਼ ਲੜ ਰਹੀ ਸੀ ਗਲਤ ਸੀ ਜਾਂ ਠੀਕ ਸੀ?
ਨਹੀਂ ਠੀਕ, ਦੇਖੋ ਕਿਸਾਨ ਦਾ ਉਹ ਸੁਣ
ਜੇ ਠੀਕ ਸੀ ਉਹ ਸਾਡੇ ਨਾਲ ਧੱਕਾ ਕਿਉਂ ਕੀਤਾ ਗਿਆ?
ਜੇ ਠੀਕ
ਹਾਂਜੀ,
ਲਓ ਮੇਰੀ ਬੇਨਤੀ,
ਹੀ
ਇੱਕ ਇਹ ਹੈ, ਤੁਸੀਂ ਇੱਕ ਗੱਲ ਕੀਤੀ ਹੈ
ਕਿਸਾਨ ਦਾ ਸੰਘਰਸ਼ ਬਿਲਕੁਲ ਠੀਕ ਆ। ਕਿਸਾਨ ਦੇਖੋ, ਕਿਸਾਨ ਸਾਰੇ ਮੁਲਕ ਦਾ ਕੀ ਬਾਹਰਲੇ ਦੇਸ਼ਾਂ ਦਾ ਵੀ ਪੇਟ ਭਰਦਾ, ਔਰ ਕਿਸਾਨੀ ਦਾ ਹਾਲ ਸਭ ਤੋਂ ਆਰਥਿਕ ਤੌਰ ਤੇ ਕਮਜ਼ੋਰ ਆ, ਕਿਉਂਕਿ ਮੈਂ ਆਪ ਉਸ ਪਰਿਵਾਰ ਚੋਂ ਆ, ਮੇਰੀ ਤੀਜੀ ਪੀੜ੍ਹੀ ਕਿਸਾਨੀ ਦੇ ਵਿੱਚ ਆ, ਔਰ ਦੋ ਦੋ ਪੀੜ੍ਹੀਆਂ ਕਰਜ਼ੇ 'ਚ ਹੀ ਲੰਘ ਜਾਂਦੀਆਂ ਨੇ। ਹੁਣ ਤੇ ਚਲੋ ਆ ਦੂਜੇ ਬੈਂਕ ਬੂੰਕ ਆ ਗਏ ਨੇ, ਤੇ ਕਿਸੇ ਵਕਤ ਲੈਂਡ ਮਾਰਗੇਜ ਬੈਂਕ ਨੂੰ ਅਸੀਂ ਮੰਦਰ ਗੁਰਦੁਆਰਾ ਕੇ ਪੂਜਦੇ ਸੀਗੇ।
ਫਿਰ ਠੀਕ ਹੈ, ਗੱਲ ਇਹ ਹੈ ਤੁਸੀਂ ਤੁਹਾਡੀ ਸੋਚ ਮੁਤਾਬਕ ਸਹੀ ਹੈ ਕਿਸਾਨਾਂ ਦਾ ਜੀ।
ਹਾਂਜੀ, ਸੋ ਅਸੀਂ ਤੁਹਾਡੇ ਕਾਜ਼ ਦੇ ਨਾਲ ਆ, ਔਰ ਜਿੱਥੋਂ ਤੱਕ ਕਿਸਾਨੀ ਦੀ ਗੱਲ ਹੋਏਗੀ ਠੋਕ ਕੇ ਗੱਲ ਕਰਾਂਗੇ, ਤੁਹਾਡਾ ਵਿਊ ਪੁਆਇੰਟ ਪੂਰਾ ਮਜ਼ਬੂਤੀ ਨਾਲ ਰੱਖਾਂਗੇ।
ਨਹੀਂ
ਲੈਣ ਮਾਰ ਕੇ ਦਾ ਕਰਜ਼ਾ ਇਸ ਵੇਲੇ 10 ਸਾਲ ਤੋਂ ਬੰਦ ਹੋ ਗਿਆ।
ਤੁਹਾਡੀ ਸਰਕਾਰ ਨੇ ਐਮਐਸਪੀ ਦੀ ਗਰੰਟੀ ਦਿੱਤੀ ਹੋ, ਬੀਬੀ ਚੁਟਕੀਆਂ ਮਾਰ ਕੇ ਕਹਿੰਦੀ ਸੀ ਵੀ ਆਪਾਂ
5 ਮਿੰਟ
ਐਮਐਸਪੀ ਹੋਣੀ ਚਾਹੀਦੀ।
ਐਮਐਸਪੀ 5 ਮਿੰਟ ਚ ਲਿਆ
ਦੇਖੋ
ਕਈ ਫਸਲਾਂ ਦੀ ਆਪਣੇ ਮੁੱਖ ਮੰਤਰੀ ਸਾਹਿਬ
ਦਿੱਤੀ,
ਸਰ,
ਕਹਿੰਦੇ ਸੀ ਵੀ ਪੂਰੀ
ਮਤਲਬ
ਦੇਖੋ ਇਹ ਸੈਂਟਰ ਗਵਰਨਮੈਂਟ ਦੇ ਡੋਮੇਨ 'ਚ ਆ, ਪਰ ਸੁਣ
ਗਰੰਟੀ
ਨਹੀਂ, ਤੁਹਾਡਾ ਚੋਣ ਮੈਨੀਫੈਸਟੋ ਤੇ ਵੀ ਵਾਅਦਾ ਹੈ, ਤੁਹਾਡਾ ਚੋਣ ਮੈਨੀਫੈਸਟੋ ਦੇ ਵਿੱਚ ਵਾਅਦਾ ਹੈਗਾ ਕਿ ਨਹੀਂ ਹੈਗਾ?
ਲਓ ਮੇਰੀ ਬੇਨਤੀ, ਐਮਐਸਪੀ ਹਰ ਐਮਐਸਪੀ ਹਰ ਫਸਲ ਦੀ ਹੋਣੀ ਚਾਹੀਦੀ ਆ। ਉਹਦਾ ਕਾਰਨ ਕੀ ਆ, ਸੁਣ ਲਓ, ਮੈਂ ਉਹਦਾ ਉਦਾਹਰਨ ਦਿੰਦਾ ਤੁਹਾਨੂੰ, ਸੁਣੋ।
ਜੇ ਹੋਣੀ ਚਾਹੀਦੀ ਸੀ ਨਾ, ਇੱਕ ਗੱਲ ਤੇ ਹੀ ਹੈ ਤੁਹਾਡੀ ਬੇਨਤੀ ਸੁਣ ਲਿਓ, ਆਪਾਂ ਗੱਲ ਸੁਣ ਜੀ।
ਆਪਾਂ ਮੰਡੀ 'ਚ ਜਾਂਦੇ ਆ ਨਾ, ਆਪਾਂ ਸਬਜ਼ੀ ਲੈ ਜਾਂਦੇ ਆ, ਟਮਾਟਰ ਲੈ ਜਾਂਦੇ ਆ, ਗੋਭੀ ਲੈ ਜਾਂਦੇ ਆ, ਸਾਡੀ ਉਹਦੇ 'ਚ ਪ੍ਰੋਡਕਸ਼ਨ ਆਈ ਹੁੰਦੀ ਆ, ਕੀਮਤ ਮੰਨ ਲਓ 2 ਰੁਪਏ ਕਿੱਲੋ।
ਹਾਂਜੀ ਜੀ,
ਉਹ ਜਿਹੜਾ ਖਰੀਦਦਾਰ ਹੁੰਦਾ ਕਹਿੰਦਾ ਰੁਪਈਆ ਦੇਣਾ, ਤੂੰ ਲੈਣਾ ਲੈ, ਨਹੀਂ ਲੈਣਾ ਲੈ। ਅੱਧੇ ਮੈਂ ਕਹਿੰਦਾ ਵੀ ਸਾਡੀ ਜਿੰਸ ਦਾ ਜਿਹੜਾ ਕੀਮਤ ਆ ਉਹ ਖਰੀਦਦਾਰ ਪਾਉਂਦਾ, ਵੇਚਣ ਵਾਲਾ ਨਹੀਂ ਪਾਉਂਦਾ। ਇਸ ਲਈ ਐਮਐਸਪੀ ਦਾ ਹੋਣਾ ਬਹੁਤ ਜ਼ਰੂਰੀ ਆ,
ਸਾਡੀ
ਤੁਹਾਡਾ ਮਤਲਬ ਇਹ ਆ ਵੀ ਐਮਐਸਪੀ ਹੋਣੀ ਚਾਹੀਦੀ ਆ, ਤੇ ਇੱਕ
ਹੋਣੀ ਚਾਹੀਦੀ ਆ। ਔਰ ਉਹਦੇ ਲਈ ਸਟੇਟ ਗਵਰਨਮੈਂਟ
ਹੁਣ ਨਹੀਂ ਸਾਨੂੰ ਦਿੱਤੀ।
ਤੁਹਾਡਾ ਮੋਰਚਾ ਵੀ ਸਹੀ ਸੀ, ਤੁਹਾਡਾ ਮੋਰਚਾ ਵੀ ਸਹੀ ਸੀ, ਫਿਰ ਭਗਵੰਤ ਮਾਨ ਦੇ ਢਿੱਡ ਪੀੜ ਕਿਉਂ ਹੋ ਗਈ?
ਮੋਰਚੇ ਦੀ ਕੋਈ ਨਹੀਂ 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 ਦੇਖੋ, ਨਹੀਂ ਦੇਖੋ, ਜਿੱਥੋਂ ਤੱਕ
ਉਹਨੇ ਕਿਉਂ ਸਾਨੂੰ ਜਿਹੜਾ ਮਾਰ ਕੁੱਟ ਕੇ ਉੱਥੋਂ ਕੱਢਿਆ ਰਾਤ ਦੇ ਹਨੇਰੇ ਦੇ ਵਿੱਚ, ਮਤਲਬ ਜਿਹੜਾ ਸਾਡੇ ਨਾਲ ਉੱਥੇ ਤਸ਼ੱਦਦ ਹੋਇਆ ਉਹ ਉਹਦੇ ਤੇ ਤੁਸੀਂ ਬੋਲਿਆ ਕੋਈ?
ਨਹੀਂ ਬੈਲ ਸਾਹਿਬ, ਜੇ ਤੁਸੀਂ ਇੰਨੀ ਗੱਲ ਕਰ ਦਿੰਦੇ ਆ ਨਾ ਵੀ ਮੁੱਖ ਮੰਤਰੀ ਸਾਹਿਬ ਨੇ ਸਰ
ਤੁਸੀਂ ਤੁਹਾਡੀ ਅਸੀਂ ਗੱਲ ਕਰਦੇ ਆ ਵੀ ਇੱਥੇ ਕੁਝ ਬੋਲਿਆ ਤੁਸੀਂ? ਨਹੀਂ ਬੋਲਿਆ ਕੋਈ।
ਮੇਰੀ ਨਾਲੇਜ ਆ, ਭਗਵੰਤ ਮਾਨ ਜੀ ਦੀ ਸਰਕਾਰ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲਾਂ ਵੀ ਕਿਸਾਨਾਂ ਦੇ ਨਾਲ ਸੀ, ਅੱਜ ਵੀ ਕਿਸਾਨਾਂ ਦੇ ਨਾਲ ਆ।
ਅਸੀਂ ਕਿੰਨਾ ਮੰਨੀਏ? ਸਾਡਾ ਮੋਰਚਾ ਸਹੀ ਹੋਏ, ਸਾਡਾ ਮੋਰਚਾ ਸਹੀ ਹੋਏ।
ਤਾਂ ਗੱਲ ਕਰਾਂਗੇ।
ਇਹ ਤੁਹਾਡੀ ਜ਼ਬਾਨੀ ਆ ਵੀ ਮੋਰਚਾ ਸਹੀ ਆ, ਤੁਹਾਡੀ ਜ਼ਬਾਨੀ ਆ ਵੀ ਮੋਰਚਾ ਸਹੀ ਆ, ਤੇ ਸਾਨੂੰ ਭਗਵੰਤ ਮਾਨ ਕੁੱਟ ਕੇ ਕੱਢ ਦੇ ਤੇ ਉਹਦੀ ਫੇਰ ਤੁਸੀਂ ਸਿਫਤਾਂ ਕਰੀ ਜਾਂਦੇ ਹੋ।
13 ਮਹੀਨੇ ਦਿੱਲੀ ਮੋਰਚਾ ਲੱਗਾ ਰਿਹਾ ਬੀਜੇਪੀ ਸਰਕਾਰ, 13 ਮਹੀਨੇ ਦਿੱਲੀ ਮੋਰਚਾ ਲੱਗਾ ਰਿਹਾ ਬੀਜੇਪੀ ਦੀ ਸਰਕਾਰ ਹੀ ਹਰਿਆਣੇ ਵਿੱਚ ਤੇ ਦਿੱਲੀ ਸੀ, ਸਾਨੂੰ ਕਿਸੇ ਨੇ ਨਹੀਂ ਛੇੜਿਆ। ਤੁਹਾਡੀ ਸਰਕਾਰ ਇੱਥੇ ਆਈ ਤੇ ਤੁਹਾਡੇ ਸਰਕਾਰ ਨੇ ਸਾਨੂੰ ਵਿਸ਼ਵਾਸਘਾਤ ਕਰਕੇ
ਬੀਜੇਪੀ ਦੀ ਗੱਲ ਨਾ ਕਰੋ, ਇਹ
ਪਰ ਕੀਤਾ ਰਿਹਾ
ਅਸੀਂ ਨਹੀਂ ਕਰਦੇ, ਅਸੀਂ ਕਿਸੇ ਦੇ ਸਮਰਥਕ ਨਹੀਂ ਹੈਗੇ।
ਸਮਰਥਕ ਨਹੀਂ, ਉਹਨਾਂ ਨਹੀਂ ਸਾਨੂੰ ਉਠਾਇਆ।
ਚਲੋ, ਜਿਹੜੇ ਕੋਈ ਇਸ਼ੂ ਰਹਿ ਗਏ ਨੇ ਤੁਸੀਂ ਦੱਸੋ, ਆਪਾਂ ਉਹਦੀ ਗੱਲ ਕਰਾਂਗੇ ਉੱਪਰ। ਮੈਂ ਆਪ ਗੱਲ ਕਰੂੰਗਾ।
ਤੁਸੀਂ ਨਾ ਗੱਲ ਨੂੰ ਲਮਕਾ ਕੇ ਕਰਦੇ ਬਹਿਲ ਸਾਹਿਬ, ਗੱਲ ਸਿੱਧੀ ਜਵਾਬ ਇੱਕੋ ਆ ਕਿ ਮੋਰਚਾ ਆਮ ਆਦਮੀ ਪਾਰਟੀ ਨੇ ਚੁੱਕਿਆ ਕਿ ਨਹੀਂ ਚੁੱਕਿਆ?
ਉਹ ਯਾਰ
ਤੁਸੀਂ ਕਹਿੰਦੇ ਉਹ ਪੱਖ ਜਵਾ ਕਿਸਾਨਾਂ ਦੇ ਨਹੀਂ ਤੇ ਕਹਿ ਦਿਓ ਤੇ ਗੱਲ ਮੁੱਕ ਜਾਂਦੀ ਹੈ, ਤੁਸੀਂ ਕਹਿੰਦੇ ਨਹੀਂ।
ਤੁਸੀਂ ਉਹਦਾ
ਨਹੀਂ, ਗੱਲ ਇਹ
ਤੁਸੀਂ ਮੋਰਚਾ ਜਿਹੜਾ ਚੁੱਕਿਆ ਉਹ ਗਲਤ ਹੈ ਕਿ ਨਹੀਂ ਆ? ਮੰਨਦੇ ਹੋ ਤੁਸੀਂ? ਜੇ ਮੋਰਚਾ ਸਹੀ ਤੇ ਜਿਹੜਾ ਚੁੱਕਣ ਵਾਲਾ ਉਹ ਗਲਤ ਹੈ ਕਿ ਨਹੀਂ ਹੈ?
ਦੇਖੋ, ਮੋਰਚਾ ਸੀਗਾ
ਜੇ ਤੁਹਾਡੇ ਮੂੰਹੋਂ ਹੀ ਸੁਣ ਲੈਣੇ ਨਾ ਇੰਨੀ ਗੱਲ ਤੇ ਸਾਨੂੰ ਜਾਪਦਾ ਵੀ ਵਾਕਈ ਯਾਰ ਇਹ ਕਿਸਾਨਾਂ ਦੇ ਹਮਾਇਤੀ ਆ। ਜਦੋਂ ਤੁਹਾਡੇ ਮੂੰਹੋਂ ਇੰਨੀ ਗੱਲ ਨਿਕਲਦੀ ਨਹੀਂ ਨਾ ਤੇ ਫੇਰ ਅਸੀਂ ਸੋਚਦੇ ਹਾਂ।
ਜਿਹੜਾ ਅਮਰਪਾਲ ਆ ਉਹਨੇ ਮੰਨ ਲਿਆ ਸੀ ਵੀ ਮੋਰਚਾ ਗਲਤ ਚੁੱਕਿਆ, ਪਰ ਤੁਸੀਂ ਨਹੀਂ ਮੰਨ ਰਹੇ। ਤੁਸੀਂ ਪੂਰਾ ਇਹ ਜਿਹੜਾ ਭਗਵੰਤ ਮਾਨ ਦਾ
ਨਹੀਂ, ਮੈਂ ਨਹੀਂ ਕਰ ਰਿਹਾ। ਮੈਂ ਤੁਹਾਨੂੰ ਇਹ ਦੱਸ ਰਿਹਾ ਵੀ ਤੁਹਾਡੀਆਂ ਡਿਮਾਂਡਾਂ ਸਾਰੀਆਂ ਠੀਕ ਨੇ ਔਰ ਜਿਹੜੀ ਜਿੱਥੋਂ ਤੱਕ ਜੇ ਕੋਈ ਕਮੀ ਤੁਸੀਂ ਸੋਚਦੇ ਹੋ ਰਹਿ ਗਈ ਆ, ਉਹ ਆਵਾਜ਼ ਨੂੰ ਹੋਰ ਬੁਲੰਦ ਕਰ ਦਾਂਗੇ। ਹੋਰ ਦੱਸੋ।
ਆਵਾਜ਼ ਤਾਂ ਬੁਲੰਦ ਕਰ ਦਿੱਤੀ, ਹੁਣ
ਬੁਲੰਦ ਹੋਏ।
ਕੋਈ ਕੁੱਟਣ ਵਾਲੀ ਗੱਲ ਨਹੀਂ।
ਕਿੱਦਾਂ ਬੁਲੰਦ ਹੋ ਗਈ? ਤੁਸੀਂ ਤੇ
ਤੁਹਾਡੀ ਅੱਜ ਦੀ ਗੱਲ ਇਹ ਠੋਕ ਕੇ ਮੈਂ ਕਰੂੰਗਾ।
ਨਹੀਂ, ਤੁਸੀਂ ਸੈਂਟਰ ਸਰਕਾਰ ਦੇ ਹੱਕ 'ਚ ਭੁਗਤਦੇ ਹੋ, ਤੁਸੀਂ
ਜੇ ਤੁਸੀਂ ਸਾਡੇ ਹੁੰਦਿਆਂ ਕਰ ਦਿੰਦੇ ਹੋ ਨਾ ਗੱਲ ਤੇ ਅਸੀਂ ਸਮਝਾਂਗੇ ਵੀ ਸ਼ਾਇਦ ਕਰਨਗੇ, ਪਰ ਤੁਸੀਂ ਇੱਥੇ ਨਹੀਂ ਕਹਿ ਰਹੇ।
ਤੁਹਾਡੇ ਜਜ਼ਬਾਤਾਂ ਨੂੰ ਕੋਈ ਉਸ ਗੱਲ ਦੀ ਵਰਗਾਈ, ਮੈਂ ਗੱਲ ਕਰੂੰਗਾ ਸਰ।
ਤੁਸੀਂ ਇੱਕ ਗੱਲ ਹੈ, ਤੁਸੀਂ ਇਸ ਚੀਜ਼ ਨੂੰ ਮੰਨੋ ਜਾਂ ਨਾ ਮੰਨੋ, ਵੇਖੋ ਦੋ ਗੱਲਾਂ ਹੈ। ਸਾਡਾ ਮੋਰਚਾ ਸਹੀ ਸੀਗਾ।
ਉਹ ਮੈਂ ਤਾਂ ਕਹੀ ਦੇਣਾ ਸਹੀ ਆ।
ਸਾਡਾ ਚੁੱਕਿਆ।
ਜੇ ਮੋਰਚਾ ਸਹੀ ਸੀ ਤੇ ਚੁੱਕਣਾ ਗਲਤੀ।
ਚੁੱਕਣਾ ਗਲਤ ਸੀਗਾ।
ਜੇ ਮੋਰਚਾ ਗਲਤ ਸੀ ਤੇ ਫਿਰ ਤੁਸੀਂ ਵੀ ਠੀਕ ਆ, ਆਪਣੇ ਨਾਲ ਵੀ ਚੁੱਕ ਦਿੱਤਾ ਤੁਸੀਂ।
ਕੋਈ ਨਹੀਂ, ਕਿਸੇ ਹਾਲਾਤਾਂ 'ਚ ਹੋਇਆ, ਪਰ ਕੋਈ ਜਿੱਥੋਂ ਤੱਕ ਤੁਹਾਡੀ ਗੱਲ ਆ ਪੂਰੀ ਆਵਾਜ਼।
ਤੁਹਾਨੂੰ ਉਹਦੀ ਮਾਫੀ ਮੰਗਣੀ ਚਾਹੀਦੀ ਹੈ ਜਿਹੜਾ ਮੋਰਚਾ ਚੁੱਕਿਆ ਤੇ ਭਗਵੰਤ ਮਾਨ ਸਰਕਾਰ ਨੂੰ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਅਲੀ ਚੋਰਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਮੋਰਚੇ ਤੋਂ ਸਮਾਨ ਚੁੱਕਣ ਵਾਲਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ।